ਕੱਖੋਂ ਹੌਲਾ ਕਰਤਾ ਸ਼੍ਰੋਮਣੀ ਅਕਾਲੀ ਦਲ ਨੂੰ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਉਹਨਾਂ ਨੇ ਪੰਥ ਪ੍ਰਤੀ ਸੋਚ ਰੱਖਣ ਵਾਲਿਆਂ ਨੂੰ ਨਿਰਾਸ਼ ਕੀਤਾ, ਉਹਦਾ ਨਤੀਜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਪੰਜਾਬ ਦੇ ਲੋਕ ਵਾਰ-ਵਾਰ ਫਤਵਾ ਦੇ ਰਹੇ ਨੇ। ਜਿਹੜੀ ਪਾਰਟੀ ਕਿਤੇ 34-36% ਪੰਜਾਬ 'ਚ ਹੁੰਦੀ ਸੀ, ਅੱਜ ਘਟਦੀ ਘਟਦੀ 12% ਤੇ ਆ ਗਈ ਤੇ ਹੋਰ ਵੀ ਨੀਚੇ ਜਾ ਰਹੀ ਆ ਔਰ ਉਹਦੀ ਬੜੀ ਵੱਡੀ ਚਿੰਤਾ ਸਾਨੂੰ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦਾ ਲੋਕਾਂ ਦੀ ਆਸ ਉਮੀਦ ਅਕਾਲੀ ਲੀਡਰਾਂ ਤੇ ਲੋਕਾਂ ਨੇ ਲਾਈ ਆ, ਉਸ ਕਿਸਮ ਦੀ ਲੀਡਰਸ਼ਿਪ ਅਸੀਂ ਅਕਾਲੀ ਦਲ ਦੀ ਲੈ ਕੇ ਆਈਏ। ਇਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਮੁੱਖ ਮਕਸਦ ਹੈ।
ਕਿਉਂ ਘਟ ਰਹੀ ਹੈ ਜੀ ਵੋਟ? ਕਿਆ ਕਾਰਨ ਕੀ?
ਵੱਡਾ ਕਾਰਨ ਇਹੀ ਆ ਕਿ ਜਿਸ ਤਰ੍ਹਾਂ ਦੀ ਆਸ ਉਮੀਦ ਅਕਾਲੀ ਲੀਡਰਸ਼ਿਪ ਤੇ ਲੋਕਾਂ ਨੂੰ ਸੀ, ਉਹ ਲੀਡਰਸ਼ਿਪ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾ ਸਕੇ। ਕਿਉਂਕਿ ਸਭ ਤੋਂ ਪਹਿਲੀ ਗੱਲ ਆ ਕਿ ਇੱਕ ਪੰਥਕ ਜਥੇਬੰਦੀ ਹੋਵੇ, ਉਹਦਾ ਪ੍ਰਧਾਨ ਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਹੀਂ ਮੰਨੇਗਾ ਤਾਂ ਕੁਦਰਤੀ ਤੌਰ ਤੇ ਫਿਰ ਲੋਕਾਂ ਦਾ ਵਿਸ਼ਵਾਸ ਉੱਠਦਾ। ਡੇਰਾ ਸਰਸਾ ਵਾਲਿਆਂ ਨਾਲ ਜਿਹੜੀ ਅੰਦਰ ਖਾਤੇ ਸਾਂਝ ਜੱਗ ਜ਼ਾਹਰ ਹੋਈ ਆ, ਡੇਰਾ ਸਰਸਾ ਵਾਲਿਆਂ ਨਾਲ ਅੰਦਰ ਖਾਤੇ ਜਿਹੜੀਆਂ ਚਿੱਠੀਆਂ ਦਾ ਆਦਾਨ ਪ੍ਰਦਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਰਾਹੀਂ ਕਰਵਾਇਆ ਗਿਆ ਤੇ ਡੇਰਾ ਸਰਸਾ ਵਾਲਿਆਂ ਦੇ ਵਿਰੁੱਧ ਗੁਰੂ ਸਾਹਿਬ ਦਾ ਸਵਾਂਗ ਰਚਣ ਦਾ ਕੇਸ ਇੱਕ ਜੱਜ ਨੂੰ ਰਿਸ਼ਵਤ ਦੇ ਕੇ ਉਹਦੀ ਘਰਵਾਲੀ ਨੂੰ ਆਰਟੀਆਈ ਦੇ ਵਿੱਚ ਕਮਿਸ਼ਨਰ ਲਾ ਕੇ ਜਿਹੜੀ ਗੱਲ ਉਹਨੇ ਦੁਨੀਆ ਭਰ ਦੇ ਨਾਨਕ ਨਾਮ ਲੇਵਾ ਲੋਕਾਂ ਦੇ ਹਿਰਦੇ ਵਲੂੰਧਰੇ ਨੇ। ਇਹਨਾਂ ਗੱਲਾਂ ਕਰਕੇ ਹੀ ਅਕਾਲੀ ਦਲ ਕਮਜ਼ੋਰ ਹੋਇਆ ਔਰ ਇਹਨਾਂ ਗੱਲਾਂ ਕਰਕੇ ਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਤਲਬ ਲੋਕਾਂ ਦਾ ਫਤਵਾ ਮੰਨਣ ਲਈ, ਪ੍ਰਵਾਨ ਕਰਨ ਲਈ, ਤਿਆਗ ਦਿਖਾਉਣ ਲਈ ਬੇਨਤੀ ਕੀਤੀ ਸੀ, ਜਿਹਦਾ ਉਹਨਾਂ ਨੇ ਗੁੱਸਾ ਕਰਕੇ ਸਲਾਹ ਦੇਣ ਵਾਲਿਆਂ ਨੂੰ ਪਾਰਟੀ ਚੋਂ ਬਾਹਰ ਕੱਢਣਾ ਸ਼ੁਰੂ ਕਰਤਾ।
ਇਸ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਜ਼ਿਆਦਾ ਵੋਟ ਘਟੀ ਹੈ ਚੰਦੂਮਾਜਰਾ ਸਾਹਿਬ, ਇਹ ਕਾਰਨ ਕੀ ਹੋਇਆ? ਇੱਥੋਂ ਦਾ ਕੈਂਡੀਡੇਟ ਐਮਪੀ ਚੋਣ ਲੜ ਰਿਹਾ ਸੀ ਸਗੋਂ।
ਕੁਦਰਤੀ ਤੌਰ ਤੇ ਮੈਂ ਸਮਝਦਾ ਜਿਹੜੀਆਂ ਜੱਗ ਜ਼ਾਹਰ ਹੋਈਆਂ ਸਾਂਝਾਂ ਬੀਜੇਪੀ ਦੀ ਲੀਡਰਸ਼ਿਪ ਨਾਲ ਅੰਦਰ ਖਾਤੇ ਔਰ ਬੀਜੇਪੀ ਦੀ ਲੀਡਰਸ਼ਿਪ ਨੂੰ ਪਟਿਆਲਾ ਲੋਕ ਸਭਾ ਸੀਟ ਦੀ ਇੰਚਾਰਜੀ ਸੰਭਾਲ ਕੇ, ਇਹ ਐਨ.ਕੇ. ਸ਼ਰਮਾ ਦਾ ਪਾਰਟੀ ਪ੍ਰਤੀ ਵੀ ਧਰੋਹ ਆ, ਮੈਂ ਸਮਝਦਾ ਆਪਣੇ ਲੋਕਾਂ ਨਾਲ ਵੀ ਧਰੋਹ ਆ।
ਅਗਲਾ ਕੋਈ ਨਵਾਂ ਪ੍ਰੋਗਰਾਮ ਦੇਵੋਗੇ ਜੀ ਲੌਂਗੋਵਾਲ ਦੀ ਬਰਸੀ ਤੇ ਕੋਈ
ਲੋਕਾਂ ਨੂੰ ਵਿਸ਼ਵਾਸ ਚ ਕੀ
ਲੌਂਗੋਵਾਲ ਸਾਹਿਬ ਦੀ ਬਰਸੀ ਤੇ ਅਸੀਂ ਅਗਲਾ ਪ੍ਰੋਗਰਾਮ ਦੇਵਾਂਗੇ। ਪਹਿਲਾਂ ਤਾਂ ਅਸੀਂ ਪਾਰਟੀ ਨੂੰ ਮਤਲਬ ਮੈਂ ਸਮਝਦਾ ਲੋਕਾਂ ਤੱਕ ਲਿਜਾਣ ਲਈ, ਲੋਕਾਂ ਘਰ ਘਰ ਪਹੁੰਚਾਉਣ ਲਈ ਪਾਰਟੀ ਦਾ ਪ੍ਰੋਗਰਾਮ ਸੁਧਾਰ ਲਹਿਰ ਦਾ ਉਹ ਲੈ ਕੇ ਜਾਣ ਦਾ ਪ੍ਰੋਗਰਾਮ ਕਰਾਂਗੇ।
ਨਹੀਂ, ਜਿਹੜਾ ਨਵਾਂ ਹੁਣ ਲੋਕਾਂ 'ਚ ਭੰਬਲ ਭੂਸਾ ਜੀ, ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਇੱਕ ਸੁਧਾਰ ਲਹਿਰ ਹੈ।
ਕਿ ਉਹ
ਇਹ ਜਲਦੀ ਭੰਬਲ ਭੂਸਾ ਖਤਮ ਹੋ ਜਾਏਗਾ ਦੋ ਸਮਾਗਮਾਂ ਤੋਂ ਬਾਅਦ, ਕਿ ਬਹੁਤ ਸ਼ਾਰਟ ਨੋਟ ਤੇ ਮਤਲਬ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ 20 ਅਗਸਤ ਨੂੰ ਹੋ ਰਹੀ ਬਰਸੀ ਦੇ ਸਮਾਗਮਾਂ 'ਚ ਸੱਦਾ ਦੇਣ ਲਈ ਅਸੀਂ ਆਪਣੇ ਚੋਣਵੇਂ ਸੱਜਣ ਬੁਲਾਏ ਸੀ, ਪਰ ਇਹ ਭਰਮੀ ਮੀਟਿੰਗ ਕਰਕੇ ਸਾਡਾ ਬੜਾ ਵੱਡੇ ਆਸ ਉਮੀਦ ਇਹਨਾਂ ਨੇ ਵਧਾਈ ਆ ਔਰ ਧਰਵਾਸ ਦਵਾਇਆ। ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਅਸੀਂ ਪੰਜਾਬ ਸ਼ੁਰੂ ਕੀਤੀ ਆ, ਉਹਦੇ ਸਫਲਤਾ ਦੀ ਇਹ ਨਿਸ਼ਾਨੀ ਆ, ਕਿਉਂਕਿ ਜਦੋਂ ਲੋਕ ਆਪ ਮੁਹਾਰੇ ਚੱਲ ਕੇ ਘਰਾਂ ਚੋਂ ਆਉਣ ਤਾਂ ਛੋਟੀ ਜਿਹੀ ਮੀਟਿੰਗ ਇੱਕ ਵੱਡੀ ਰੂਪ ਧਾਰੇ ਤਾਂ ਕੁਦਰਤੀ ਤੌਰ ਤੇ ਉਸ ਲਹਿਰ ਨੂੰ ਹੁੰਗਾਰਾ ਮਿਲਦਾ, ਹੁਲਾਰਾ ਮਿਲਦਾ। ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਮਕਸਦ ਹੀ ਇਹ ਆ ਕਿ ਅੱਜ ਪੰਜਾਬ ਦੇ ਵਿੱਚ ਬੜੀ ਵੱਡੀਆਂ ਚੁਣੌਤੀਆਂ ਨੇ, ਪੰਜਾਬ ਬੜੇ ਵੱਡੇ ਸੰਕਟ 'ਚ ਆ ਤੇ ਪੰਜਾਬ ਦੀ ਕਦੇ ਧਾਕ ਦੇਸ਼ ਔਰ ਦੁਨੀਆ ਵਿੱਚ ਹੁੰਦੀ ਸੀ, ਔਰ ਅੱਜ ਪੰਜਾਬ ਦੀ ਸੰਘੀ ਨੱਪਣ ਲਈ ਕੇਂਦਰ ਸਰਕਾਰ ਪੰਜਾਬੀਆਂ ਦੀ ਕਮਜ਼ੋਰੀ ਤੇ ਪੰਜਾਬੀਆਂ ਦੇ ਲਾਵਾਰਸ ਹੋਣ ਦਾ ਫਾਇਦਾ ਉਠਾ ਕੇ ਅੱਜ ਪੰਜਾਬ ਦੀ ਸੰਘੀ ਨੱਪ ਰਹੀ ਹੈ। ਪੰਜਾਬ ਲਾਵਾਰਸ ਹੋਇਆ ਪਿਆ, ਕਿਉਂਕਿ ਪੰਜਾਬ ਦੀ ਮੌਜੂਦਾ ਸਰਕਾਰ ਦੀ ਲਾਪਰਵਾਹੀ, ਕੁਤਾਹੀ, ਕਮੀਆਂ ਦਾ ਫਾਇਦਾ ਵੀ ਕੇਂਦਰ ਉਠਾ ਰਿਹਾ ਤੇ ਪੰਜਾਬ ਦੀ ਆਵਾਜ਼ ਕਰਕੇ ਜਾਣੀ ਜਾਂਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੱਜ ਬਿਲਕੁਲ ਜ਼ੀਰੋ ਤੇ ਚਲੀ ਗਈ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ, ਵਰਕਰਾਂ ਦਾ ਕੋਈ ਰੋਹਬ ਨਹੀਂ ਛੱਡਿਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ